ਇੱਕ ਹਵਾਈ ਜਹਾਜ਼ ਹੀ ਆਪਦਾ ਆਪਣੇ ਆਪ ਹੀ 10 ਲੱਖ ਰੁਪਏ ਦਾ ਨੁਕਸਾਨ ਕਰ ਲੈਂਦਾ। ਸਹੀ ਸੁਣਿਆ ਤੁਸੀਂ, ਕਿੱਦਾਂ ਕਰ ਲੈਂਦਾ? ਜਹਾਜ਼ ਦੇ ਵਿੱਚ ਇੱਕ ਜਿਵੇਂ emergency ਡੋਰ ਹੁੰਦਾ, ਉਵੇਂ ਇੱਕ emergency slide ਵੀ ਹੁੰਦੀ ਆ, ਜਿਹਦੇ ਖੋਲ੍ਹਣ ਦੇ ਨਾਲ ਜਹਾਜ਼ ਨੂੰ 10 ਲੱਖ ਰੁਪਏ ਦਾ ਨੁਕਸਾਨ ਹੁੰਦਾ। ਯਾਨੀ ਕਿ 10 ਲੱਖ ਰੁਪਏ ਦੇ ਵਿੱਚ ਉਹ ਨਵੀਂ slide ਦੁਬਾਰਾ ਰਿਕਵਰ ਹੋ ਕੇ ਜਹਾਜ਼ ਦੇ ਵਿੱਚ ਪਾਈ ਜਾਂਦੀ ਆ। ਜਦੋਂ ਜਹਾਜ਼ ਦੀ emergency ਲੈਂਡਿੰਗ ਕਰਾਉਣੀ ਪੈਂਦੀ ਆ ਜਾਂ ਕ੍ਰੈਸ਼ ਹੋਣ ਵਾਲਾ ਹੁੰਦਾ ਜਹਾਜ਼, ਉਦੋਂ emergency ਲੈਂਡ ਕਰਵਾ ਕੇ ਪੈਸੇਂਜਰਸ ਦੇ ਉਤਰਨ ਵਾਸਤੇ ਕੋਈ ਸਾਧਨ ਨਹੀਂ ਹੁੰਦਾ। ਇਸ ਕਰਕੇ ਇਹ emergency ਡੋਰ ਦੇ ਵਿੱਚੋਂ emergency ਇੱਕ slide ਨਿਕਲਦੀ ਆ, ਕੱਢੀ ਜਾਂਦੀ, ਯਾਨੀ ਕਿ ਜਿੱਥੋਂ ਸਾਰੇ ਜਹਾਜ਼ ਦੇ ਵਿੱਚੋਂ ਪੈਸੇਂਜਰ ਆ ਜਾਂ ਪਾਇਲਟ ਆ, ਸਾਰੇ ਵਿਅਕਤੀ ਉਤਰ ਸਕਣ। ਇਹ ਜਿਹੜੀ slide ਆ, ਇਹਦੇ ਉੱਤੇ ਕਿਸੇ ਵੀ ਚੀਜ਼ ਦਾ ਅਸਰ ਨਹੀਂ ਹੁੰਦਾ। ਹਾਲਾਂਕਿ ਜੇ ਜਹਾਜ਼ ਨੂੰ ਅੱਗ ਲੱਗੀ ਆ ਤਾਂ ਇਹਦੇ ਉੱਤੇ ਅੱਗ ਦਾ 90 ਸੈਕਿੰਡ ਤੱਕ ਕੋਈ ਅਸਰ ਨਹੀਂ ਹੁੰਦਾ। 90 ਸੈਕਿੰਡ ਦੇ ਵਿੱਚ ਵਿੱਚ ਸਾਰੇ ਜਿਹੜੇ ਜਹਾਜ਼ ਦੇ ਪੈਸੇਂਜਰ ਆ, ਉਹ ਉਤਰ ਸਕਦੇ ਆ। ਤੇ ਇਹ 10 ਲੱਖ ਰੁਪਏ ਦਾ ਨਾਲ ਦੀ ਨਾਲ ਨੁਕਸਾਨ ਵੀ ਕਰ ਦਿੰਦੀ ਆ। ਲੋਕਾਂ ਦੀਆਂ ਵੈਸੇ ਜਾਨਾਂ ਨਾਲੋਂ ਪਿਆਰਾ ਕੋਈ ਪੈਸਾ ਤਾਂ ਹੈ ਨਹੀਂ, ਚਾਹੇ 10 ਲੱਖ ਹੁੰਦਾ ਤੇ ਚਾਹੇ 20 ਲੱਖ ਹੁੰਦਾ, ਉਹ ਕੋਈ ਚੱਕਰ ਨਹੀਂ, ਪਰ ਆਪਣਾ ਦੱਸਣਾ ਬਣਦਾ। ਜਿਵੇਂ ਜਿਸ ਹਿਸਾਬ ਨਾਲ ਇਹਦੇ ਬਾਰੇ ਰਿਸਰਚ ਹੋਈ ਹੈ ਜਾਂ ਲਿਖਿਆ ਗਿਆ, ਆਪਾਂ ਤੁਹਾਨੂੰ ਉਹ ਚੀਜ਼ ਦੱਸੀ ਆ ਕਿ 10 ਲੱਖ ਰੁਪਈਆ ਦੁਬਾਰਾ ਲੱਗ ਜਾਂਦਾ ਇਹਨੂੰ ਰੀਸਟੋਰ ਕਰਕੇ ਦੁਬਾਰਾ ਜਹਾਜ਼ ਦੇ ਵਿੱਚ ਜਾਂ ਫਿੱਟ ਕਰਨ ਨੂੰ ਤੇ ਜਾਂ ਇਸ ਚੀਜ਼ ਨੂੰ ਨਵੀਂ ਬਣਾਉਣ ਨੂੰ 10 ਲੱਖ ਰੁਪਈਆ ਲੱਗਦਾ। ਜੋ ਇਹਦੀ ਖੁੱਲ੍ਹਣ ਦੀ ਸਪੀਡ ਆ ਇਸ slide ਦੀ, ਉਹ 6 ਤੋਂ 25 ਸੈਕਿੰਡ ਦੇ ਵਿੱਚ ਵਿੱਚ ਇੰਨੀ ਰਫ਼ਤਾਰ ਦੇ ਨਾਲ ਖੁੱਲ੍ਹਦੀ ਆ ਕਿ ਇਹ ਪ੍ਰੋਪਰ ਯਾਨੀ ਕਹਿ ਲਈਏ ਆਪਾਂ ਬਹੁਤ ਹੀ emergency ਟਾਈਮ ਇਹ ਵਰਤੀ ਜਾਂਦੀ ਆ, ਪਰ ਜਦੋਂ ਵਰਤੀ ਜਾਂਦੀ ਹੈ, ਨਾਲ ਦੀ ਨਾਲ ਜਾਨਾਂ ਵੀ ਬਚਾ ਜਾਂਦੀ ਹੈ, ਨੁਕਸਾਨ ਵੀ ਕਰ ਜਾਂਦੀ ਹੈ। ਜੋ ਸਕਰੀਨ ਤੇ ਤੁਸੀਂ ਹੁਣ ਅੰਬ ਦੇਖ ਰਹੇ ਹੋ, ਇਹ ਐਡੇ ਐਡੇ ਵੱਡੇ ਅੰਬ ਆਪਣੇ ਇੰਡੀਆ ਦੇ ਨਾਲੋਂ, ਯਾਨੀ ਕਿ ਕਹਿ ਲਈਏ ਜਾਂ ਹੋਰ ਕੰਟਰੀਆਂ ਨਾਲੋਂ ਇੱਥੇ ਵੱਧ ਰਸੀਲੇ ਮਿੱਠੇ ਅੰਬ ਤੇ ਵੱਡੇ ਅੰਬ ਤੇ ਵੱਡੇ ਪੱਧਰ ਤੇ china ਦੇ ਵਿੱਚ ਖੇਤੀ ਕੀਤੀ ਜਾਂਦੀ ਆ। china ਕਹਿ ਲਈਏ ਹਰੇਕ ਪਾਸਿਓਂ, ਹਰੇਕ ਚੀਜ਼ ਦੇ ਵਿੱਚੋਂ ਆਪਣੀ ਇੰਡੀਆ ਦੇ ਮੁਤਾਬਕ ਹੀ ਟੈਕਨੋਲੋਜੀ ਪੱਖੋਂ ਹੋ ਗਿਆ ਜਾਂ ਹੋਰ ਗੱਲਾਂ ਪੱਖੋਂ ਹੋ ਗਿਆ, ਅੱਗੇ ਹੀ ਰਿਹਾ ਹਮੇਸ਼ਾ। ਤੇ ਇਸ ਅੰਬਾਂ ਦੀ ਤੇ ਗੰਨਿਆਂ ਦੀ ਖੇਤੀ ਵਿੱਚ ਵੀ ਅੱਗੇ ਹੀ ਰਿਹਾ। ਅੰਬਾਂ ਬਾਰੇ ਆਪਾਂ ਗੱਲ ਕੀਤੀ ਹੈ, ਅੰਬਾਂ ਦੀ ਖੇਤੀ ਬਹੁਤ ਵੱਡੇ ਪੱਧਰ ਤੇ ਇੱਥੇ ਕੀਤੀ ਜਾਂਦੀ ਆ। ਤੇ ਨਾਲ ਦੀ ਨਾਲ ਜੇ ਤੁਸੀਂ ਦੇਖੋਗੇ ਗੰਨਿਆਂ ਦੀ ਖੇਤੀ, ਗੰਨਿਆਂ ਦੀ ਖੇਤੀ ਵੀ ਇੰਡੀਆ ਨਾਲੋਂ ਦੁੱਗਣੇ ਪੱਧਰ ਤੇ ਗੰਨਿਆਂ ਦੀ ਖੇਤੀ ਹੁੰਦੀ ਹੈ। ਤੇ ਇਹਨਾਂ ਦਾ ਗੰਨਾ ਵੀ ਤੁਸੀਂ ਹੱਥ ਨਾਲ ਹੀ ਛਿੱਲ ਸਕਦੇ ਹੋ, ਹੱਥ ਨਾਲ ਹੀ ਤੋੜ ਸਕਦੇ ਹੋ। ਗੰਨਾ ਵੀ ਯਾਰ ਇਹ ਆਪਾਂ ਕਹਿ ਦਈਏ ਮੁਲਾਇਮ ਹੀ ਇੰਨਾ ਹੁੰਦਾ ਜਾਂ ਰਸੀਲਾ ਵੀ ਬਹੁਤ ਹੁੰਦਾ ਗੰਨਾ। china ਦਾ ਗੰਨਾ ਤੇ ਅੰਬ ਦੋਨੇ ਇੰਡੀਆ ਜਾਂ ਹੋਰ ਕੰਟਰੀ ਦੇ ਮੁਕਾਬਲੇ ਦੋਨੇ ਹੀ ਘੈਂਟ ਨੇ ਤੇ ਦੋਨਾਂ ਦੀ ਖੇਤੀ ਬਹੁਤ ਵੱਡੇ ਪੱਧਰ ਤੇ ਤੇ ਬਹੁਤ ਦੇਖ ਰੇਖ ਦੇ ਨਾਲ। ਕਹਿੰਦੇ ਹਾਲਾਂ ਤੱਕ ਇਹ ਰਿਸਰਚ ਦੇ ਮੁਤਾਬਕ ਇਹ ਵੀ ਸੁਣਿਆ ਗਿਆ ਕਿ ਬਿਨਾਂ ਜ਼ਿਆਦੇ ਸਪਰੇਹਾਂ ਤੋਂ, ਬਿਨਾਂ ਜ਼ਿਆਦੇ ਕੋਈ ਗਲਤ ਇਫੈਕਟ ਜੋ ਫੂਡ ਤੇ ਪਾਉਂਦਾ, ਓਰੀਜਨਲ ਜੋ ਅਸਲੀ ਇੱਕ ਫਲ ਹੁੰਦਾ, ਅਸਲੀ ਫਲ ਵਾਂਗੂ ਇਹਨੂੰ ਤਿਆਰ ਕੀਤਾ ਜਾਂਦਾ। ਤੇ china ਵਾਲੇ ਇਹ ਕਹਿੰਦੇ ਕਿ ਅਸਲੀ ਫਲ ਜੇ ਅੰਬ ਤੇ ਗੰਨੇ ਦੀ ਵੀ ਗੱਲ ਕਰੀਏ ਤਾਂ ਉਹ ਨੇ ਜੋ ਅਸੀਂ ਉਗਾਉਂਦੇ ਆ।